ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜਾ ਵਾਹਿਗੁਰੂ ਜੀ ਕਬੀਰ ਜੀ ਨੇ ਐਤਕੀ ਸ਼ਬਦ ਦਿੱਤਾ ਨਾ, ਸਭ ਤੋਂ ਉੱਚੀ ਅਵਸਥਾ ਦਾ ਸ਼ਬਦ ਹੈ। ਦਸਮ ਦਵਾਰ ਦਾ ਦੱਸਿਆ, ਸੱਚਖੰਡ ਜਾਣ ਦਾ ਦੱਸਿਆ, ਮਿਲਾਪ ਦੀ ਗੱਲ ਕੀਤੀ ਹੈ, ਤੋ ਸਾਰੀਆਂ ਗੱਲਾਂ ਕੀਤੀਆਂ। ਮੈਂ ਤਦੇ ਕਿਹਾ ਨਾ, ਸ਼ਬਦ ਚੋਂ ਕੁਛ ਆਪਾਂ ਲੱਭ ਲਈਏ। ਪੰਜ ਮਿੰਟ ਕਥਾ ਕੀਤੀ ਕਿ ਦਸ ਮਿੰਟ ਕਥਾ ਵੱਲ ਨਾ ਜਾਓ, ਸ਼ਬਦ ਤੋਂ ਕੁਛ ਲੱਭ ਲਈਏ ਕਿ ਇਹ ਅਵਸਥਾ ਸਾਡੇ ਤੇ ਆਈ ਆ ਕਿ ਨਹੀਂ ਆਈ। ਦੇਖੋ ਕੀ ਕਹਿੰਦੇ ਕਬੀਰ ਜੀ, ਗੌੜੀ ਜੀਵਤ ਮਰੈ, ਜੀਵਤ ਜੀਂਦਿਆਂ ਮਰਨਾ। ਇਹ ਜਿਹੜੀ ਮੌਤ ਹੈ ਨਾ, ਇਹਦਾ ਮਤਲਬ ਹੈ ਤੁਸੀਂ ਵਿਕਾਰਾਂ ਤੋਂ ਬਚ ਗਏ, ਨੰਬਰ ਇੱਕ। ਨੰਬਰ ਦੋ, ਤੁਹਾਨੂੰ ਹੁਣ ਵਿਕਾਰ ਤੰਗ ਨਹੀਂ ਕਰਦਾ। ਨੰਬਰ ਤਿੰਨ, ਤੁਸੀਂ ਇਹਦੇ ਤੋਂ ਬਾਹਰ ਆ ਗਏ ਹੋ। ਨੰਬਰ ਚਾਰ, ਜਿਹੜਾ ਅੰਦਰਲਾ ਗੁਰੂ ਨਾਨਕ ਰੱਬੀ ਜੋਤ ਦਾ ਸਰੀਰ ਹੈ, ਉਹਨੂੰ ਮੁਕਤੀ ਮਿਲ ਗਈ ਹੈ। ਨੰਬਰ ਪੰਜ, ਬਾਹਰ ਆਉਣ ਨਾਲ ਉਹਨੂੰ ਪ੍ਰਕਾਸ਼ ਹੋ ਗਿਆ। ਇਹਨੂੰ ਕਹਿੰਦੇ ਮਰੈ, ਉਹਨੂੰ ਦਰਸ਼ਨ ਹੋ ਗਏ ਆ, ਇਹਨੂੰ ਕਹਿੰਦੇ ਮਰੈ। ਦੇਖੋ ਨਾ, ਸਤਿਗੁਰੂ ਸ਼ਬਦ ਨਾਲ ਹੀ ਮਰ ਹੋਣਾ। ਇਹ ਮਰੇ ਲਫ਼ਜ਼ ਨੂੰ ਬਹੁਤ ਧਿਆਨ ਨਾਲ ਸੁਣਨਾ, ਨੋਟ ਕਰ ਲਓ ਡਾਇਰੀ ਵਿੱਚ ਕਿ ਮੈਂ ਵੀ ਸਰੀਰ ਪੱਖੋਂ ਮਰਨਾ, ਸਰੀਰ ਨੂੰ ਛੱਡਣਾ, ਸਰੀਰ ਤੋਂ ਮੁਕਤੀ ਲੈਣੀ ਹੈ, ਸਰੀਰ ਤੋਂ ਬਾਹਰ ਨਿਕਲਣਾ, ਮੈਂ ਵੀ ਸੱਚਖੰਡ ਜਾਣਾ। ਇਹ ਨੋਟ ਕਰ ਲਓ, ਮਰੈ। ਜੀਵਤ ਜੀਂਦਿਆਂ ਸੱਚਖੰਡ ਜਾਣਾ, ਜੀਂਦਿਆਂ ਜੀਵਤ ਮਰੈ, ਮਰ ਗਿਆ, ਬਾਹਰ ਨਿਕਲਿਆ। ਮਰੇ ਫੁਨ ਜੀਵੈ, ਮਰੇ ਫੁਨ ਜੀਵੇ ਕੀ ਹੁੰਦਾ ਹੈ ਕਿ ਮਰ ਕੇ ਸੱਚਖੰਡ ਚਲਾ ਗਿਆ, ਬਾਡੀ ਡੈੱਡ ਹੋ ਗਈ, ਬਾਡੀ ਡੈੱਡ ਹੋ ਜਾਂਦੀ ਵਾਹਿਗੁਰੂ ਜੀ, ਕਿਉਂਕਿ ਮੈਂ ਪੰਜ ਸੌ ਦਸਮ ਦੁਆਰੀ ਦੇਖੇ ਆ। ਤੇ ਮਰੈ ਮਰ ਗਿਆ, ਫੁਨ ਜੀਵੇ, ਉਹ ਸੱਚਖੰਡ ਤੋਂ ਵਾਪਸ ਆਉਂਦਾ, ਫਿਰ ਜੀ ਪੈਂਦਾ, ਫਿਰ ਜੀ ਪੈਂਦਾ। ਐਸੇ ਸੁਨ ਸਮਾਇਆ, ਸੁਨ ਸਮਾਧ ਤੋਂ ਪਹਿਲਾਂ ਤੁਸੀਂ ਇਹ ਮਰ ਮਰ ਨਹੀਂ ਸਕਦੇ। ਸੁਨ ਸਮਾਧ ਵੀ ਮੌਤ ਦੇ ਨੇੜੇ ਹੀ ਆ, ਮਤਲਬ ਹੱਥ ਲੌਕ ਹੋ ਜਾਣੇ, ਬੋਡੀ ਪੱਥਰ ਹੋ ਜਾਣੀ, ਬਾਹਰਲੀ ਕੋਈ ਆਵਾਜ਼ ਨਾ ਆਉਣੀ, ਬਸ ਫੇਰ ਸਮਝੋ ਸੁਨ ਸਮਾਧ ਗੁਫਾ ਤੈ ਆਸਨ, ਕੇਵਲ ਬ੍ਰਹਮ ਪੂਰਨ ਤੈ ਬਾਸਨ, ਭਗਤ ਸੰਗ ਪ੍ਰਭ ਗੋਸ਼ਟ ਕਰਤ। ਦੇਖਿਆ, ਸੁਨ ਸਮਾਧ ਹੋ ਗਈ ਤੇ ਤੁਹਾਨੂੰ ਵਾਹਿਗੁਰੂ ਮਿਲ ਜਾਣਾ, ਫਿਰ ਤੁਹਾਡੀ ਗੱਲਬਾਤ ਗੁਰੂ ਪਾਤਸ਼ਾਹ ਨਾਲ ਹੋ ਜਾਣੀ ਆ। ਸੋ ਹੱਥ ਲੌਕ ਹੋ ਗਏ, ਸਰੀਰ ਸੁੰਨ ਪੱਥਰ ਹੋ ਗਿਆ, ਬਾਹਰਲੀ ਕੋਈ ਆਵਾਜ਼ ਨਹੀਂ ਆਉਂਦੀ। ਇਹ ਸੁੰਨ ਤੋਂ ਬਾਅਦ ਹੀ ਉਹ ਸਰੀਰ ਵਿੱਚੋਂ ਗੁਰੂ ਨਾਨਕ ਨਿਕਲਦਾ, ਉਹਨੂੰ ਕਹਿੰਦੇ ਮਰੈ, ਸਰੀਰ ਮਰ ਗਿਆ ਤੇ ਬੰਦਾ ਜੀ ਪਿਆ।
ਐਸੇ ਸੁੰਨ ਸਮਾਇਆ, ਮੈਂ ਸੁੰਨ ਅਵਸਥਾ 'ਚ ਵਾਹਿਗੁਰੂ ਵਿੱਚ ਸਮਾ ਗਿਆ। ਇਹੀ ਗੱਲ ਹੈ, ਦੇਖਿਆ ਨਾ, ਜੋ ਗੁਰਮੁਖ ਪਿਆਰਾ ਅੰਮ੍ਰਿਤਧਾਰੀ ਮੁੜ ਮੁੜ ਯਤਨ ਕਰਕੇ ਮਨ ਵਿਕਾਰਾਂ ਦੇ ਫੁਰਨਿਆਂ ਵੱਲੋਂ ਹਟਾ ਲੈਂਦਾ ਹੈ, ਉਹ ਫਿਰ ਅਸਲ ਜੀਵਨ ਜਿਉਂਦਾ ਹੈ। ਤੇ ਉਸ ਅਵਸਥਾ ਵਿੱਚ ਜਿੱਥੇ ਵਿਕਾਰਾਂ ਦੇ ਫੁਰਨੇ ਨਹੀਂ ਉੱਠਦੇ, ਇਉਂ ਲੀਨ ਹੁੰਦਾ ਹੈ, ਹੋ ਜਾਂਦਾ, ਲੀਨ ਹੋ ਗਿਆ। ਅੰਜਨ ਮਾਹਿ ਨਿਰੰਜਨ ਰਹੀਏ, ਬਹੁ ਨਾ ਭਵਜਲ ਪਾਇਆ। ਅੰਜਨ ਕੌਣ ਹੈ? ਤੁਹਾਡਾ ਸਰੀਰ। ਨਿਰੰਜਨ ਕੌਣ ਹੈ? ਤੁਹਾਡੇ ਅੰਦਰ ਗੁਰੂ ਨਾਨਕ। ਖੇਡ ਬਾਹਰ ਤਾਂ ਕਿਤੇ ਹੈ ਹੀ ਨਹੀਂ ਨਾ ਕਿ ਤੁਸੀਂ ਸਰੀਰ ਤੋਂ ਬਾਹਰ ਸੁਰਮਾ ਲੱਭਣ ਚਲੇ ਜਾਓ। ਅੰਜਨ ਮੀਨ ਕਾਲਖ, ਕਾਲਖ ਮੀਨ ਮਾਇਆ। ਸਰੀਰ ਅੱਖਾਂ ਤੋਂ ਪੈਰਾਂ ਤੱਕ ਮਾਇਆ ਹੀ ਮਾਇਆ ਹੈ, ਅੰਨਾ ਹੀ ਅੰਨਾ ਹੈ, ਸੁਰਮਾ ਹੀ ਸੁਰਮਾ ਹੈ, ਕਾਲਾ ਹੀ ਕਾਲਾ ਹੈ, ਗੰਦਾ ਨਾਲਾ ਹੀ ਨਾਲਾ ਹੈ। ਸੋ ਅੰਜਨ ਮਾਹਿ ਨਿਰੰਜਨ, ਨਿਰੰਜਨ ਗੁਰੂ ਨਾਨਕ। ਇਹਨੂੰ ਸਰੀਰ ਨੂੰ ਛੱਡਤਾ, ਮਰ ਗਏ, ਤੇ ਨਿਰੰਜਨ ਨੂੰ ਪਕੜ ਲਿਆ। ਅੰਦਰਲੇ ਰੱਬੀ ਜੋਤ ਦੇ ਸਰੀਰ ਗੁਰੂ ਨਾਨਕ ਨੂੰ ਫੜ ਲਿਆ। ਨਿਰੰਜਨ ਰਹੀਏ। ਹੁਣ ਤੁਸੀਂ ਗੁਰੂ ਨਾਨਕ ਵਾਂਗੂ ਉਹਨੂੰ ਦਸਮ ਦਵਾਰ 'ਚ ਰਹਿਣਾ, ਹੁਣ ਥੱਲੇ ਨਹੀਂ ਆਉਣਾ, ਸਰੀਰ ਵਿੱਚ ਆਉਣਾ, ਪਰ ਇਹ ਸਰੀਰ ਦੀ ਗੱਲ ਨਹੀਂ ਘੁਮਾਈ, ਮਤਲਬ ਇਹ ਗੰਦੇ ਨਾਲੇ 'ਚ ਨਹੀਂ ਆਉਣਾ। ਅੰਜਨ ਮਾਹਿ ਨਿਰੰਜਨ, ਦਸਮ ਦਵਾਰ 'ਚ ਰਹਿਣਾ, ਬਹੁ ਨਾ ਭਵਜਲ ਪਾਇਆ। ਦੁਬਾਰਾ ਦੁਨੀਆ ਵਿੱਚ ਆਉਣ ਦੀ ਲੋੜ ਹੀ ਨਹੀਂ ਪੈਣੀ, ਨਰਕਾਂ ਵਿੱਚ ਜਾ ਹੀ ਨਹੀਂ ਸਕਦੇ, ਸਿੱਧਾ ਸੱਚਖੰਡ। ਸੋ ਮਾਇਆ ਵਿੱਚ ਰਹਿੰਦਾ ਹੋਇਆ, ਸਰੀਰ ਵਿੱਚ ਰਹਿੰਦਾ ਹੋਇਆ, ਸੁਰਮੇ ਵਿੱਚ ਰਹਿੰਦਾ ਹੋਇਆ, ਕਾਲਖ ਵਿੱਚ ਰਹਿੰਦਾ ਹੋਇਆ, ਗੰਦੇ ਨਾਲੇ ਵਿੱਚ ਰਹਿੰਦਾ ਹੋਇਆ ਵੀ ਉਹ ਮਾਇਆ ਰਹਿਤ ਵਾਹਿਗੁਰੂ ਵਿੱਚ ਟਿਕਿਆ ਰਹਿੰਦਾ। ਵਾਹਿਗੁਰੂ ਕਿੱਥੇ? ਦਸਮ ਦਵਾਰ 'ਚ। ਤੇ ਮੁੜ ਮਾਇਆ ਦੀ ਘੁੰਮਣ ਘੇਰੀ ਵਿੱਚ ਨਹੀਂ ਪੈਂਦਾ। ਸਮਝ ਆ ਗਈ? ਮੇਰੇ ਰਾਮ ਐਸਾ ਖੀਰ ਬਲੋਈਏ। ਹੁਣ ਮੇਰੇ ਰਾਮ, ਮੇਰੇ ਪਿਆਰੇ ਵਾਹਿਗੁਰੂ, ਤਦੋਂ ਹੀ ਦੁੱਧ ਖੀਰ ਹੁੰਦਾ, ਦੁੱਧ ਦੁੱਧ ਰਿੜਕਿਆ ਜਾ ਸਕਦਾ ਹੈ। ਭਾਵ ਸਿਮਰਨ ਦੀ ਬਰਕਤ ਨਾਲ, ਸਿਮਰਨ ਦਾ ਸਫਲ ਉੱਦਮ ਵਾਹਿਗੁਰੂ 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 ਕੀਤਾ ਜਾ ਸਕਦਾ। ਗੁਰਮਤਿ ਮਨੁਆ ਅਸਥਿਰ ਰਾਖੋ। ਗੁਰਮਤਿ ਗੁਰੂ ਦੀ ਮੱਤ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ, ਜਿਵੇਂ ਆਪਾਂ ਮੱਤ ਲੈ ਰਹੇ ਹਾਂ, ਕਿਹਾ ਨਾ ਰੋਜ਼ ਇੱਕ ਨੋਟ ਕਰ ਲਿਆ ਕਰੋ, ਕਿਹਾ ਨਾ, ਇਹਨੂੰ ਕਹਿੰਦੇ ਗੁਰਮਤਿ। ਬਤਾਲੀ ਸ਼ਬਦਾਂ 'ਚ ਕੀ ਕਿਹਾ ਕਬੀਰ ਜੀ ਨੇ? ਬਤਾਲੀ ਗੁਣ ਦੱਸੇ। ਫਿਰ ਨੋਟ ਕਰ ਲਓ, ਆਹ ਸ਼ਬਦ ਹੀ ਦੱਸਿਆ ਮਿਲਾਪ ਹੋ ਜਾਣਾ, ਇਹ ਸ਼ਬਦ ਵਿੱਚ ਕਿਹਾ ਮਿਲਾਪ ਹੋ ਜਾਣਾ। ਤੂੰ ਨੋਟ ਕਰੋ ਗੁਰਮਤਿ, ਗੁਰਮਤਿ ਮਨਵਾ ਅਸਥਿਰ ਰਾਖੋ, ਇਹ ਦੈਵੀ ਗੁਣ ਨੂੰ ਧਾਰਨ ਕਰ ਲਓ, ਗੁਰੂ ਦੀ ਮੱਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਮੱਤ ਨੂੰ ਧਾਰਨ ਕਰ ਲਓ। ਮਨੁਆ ਅਸਥਿਰ, ਤੁਹਾਡਾ ਮਨ ਟਿਕਾਓ ਵਿੱਚ ਰਹੇਗਾ। ਅਸਥਿਰ ਰਾਖੋ, ਇਨ ਬਿਧਿ ਅੰਮ੍ਰਿਤ ਪੀਓ। ਬਸ ਜਿੱਦਣ ਮਨ ਟਿਕ ਗਿਆ ਨਾ, ਉਦੋਂ ਦਸਮ ਦਾਰ ਚੋਂ ਅੰਮ੍ਰਿਤ ਰਸ ਆ ਜਾਣਾ। ਅੰਮ੍ਰਿਤ ਰਸ ਕਿਆ ਬਾਤ ਹੈ, ਅੰਮ੍ਰਿਤ ਰਸ, ਆਹਾ ਕਿਆ।
ਅੰਮ੍ਰਿਤ ਰਸ ਆ ਗਿਆ ਤੇ ਮੁਰਦੇ ਮੁਰਦੇ ਨੂੰ ਜੀਂਦਾ ਕਰ ਦਿੰਦਾ ਹੈ। ਇਹ ਖਿਆਲ ਰੱਖਣਾ, ਮੁਰਦੇ ਨੂੰ ਜੀਂਦਾ ਕਰ ਦਿੰਦਾ ਹੈ ਅੰਮ੍ਰਿਤ। ਅੰਮ੍ਰਿਤ ਮੀਨ ਤੁਸੀਂ ਹੁਣ ਦੇਖਣਾ, ਜਿਸ ਜਲ ਕਾਰਨ ਤੁਮ ਜਗ ਆਏ ਸੋ ਅੰਮ੍ਰਿਤ, ਜਲ ਕਾਰਨ ਤੂੰ ਅੰਮ੍ਰਿਤ, ਸੋ ਅੰਮ੍ਰਿਤ ਗੁਰ ਪਾਹੀ ਜੀ। ਜਿਸ ਦਿਨ ਮਨ ਟਿਕ ਗਿਆ ਉਸ ਦਿਨ ਅੰਮ੍ਰਿਤ ਰਸ ਆ ਜਾਣਾ, ਦਸਮ ਦਵਾਰ ਚ ਆਉਣਾ। ਅੰਮਿਓ ਚੱਲੇ ਝਰਨੇ, ਆਸ ਪਾਸ ਬਿਖੁਆ ਕੇ ਕੁੰਟਾ ਵਿਕਾਰ, ਬਿਖੁਆ ਕੇ ਕੁੰਟਾ ਵਿਕਾਰ, ਬੀਚ ਅੰਮ੍ਰਿਤ ਦੇ ਭਾਈ। ਅਸਮਾਨ ਮੇ ਅੰਨੇ ਲਹਿੰਗ ਦਰਿਆ ਗੁਸਲ ਕਰਦੰਗ ਬੂ। ਦਰਿਆ ਲੰਘ ਰਿਹਾ ਅੰਮ੍ਰਿਤ ਦਾ, ਨੈਕਟਰ ਦਾ। ਨੌ ਦਰਵਾਜ ਨਵੇਂ ਦਰ ਫੀਕੇ, ਰਸ ਅੰਮ੍ਰਿਤ ਦਸਵੇਂ ਚ ਵਿੱਚ। ਬਹੁਤ ਉੱਚੀ ਖੇਡ ਵਾਹਿਗੁਰੂ ਅੰਮ੍ਰਿਤ ਰਸ। ਆਪਾਂ ਪੰਦਰਾਂ ਸੌ ਬੰਦਾ ਜੁੜਿਆ ਹੋਇਆ, ਕਿਸੇ ਨੂੰ ਅੰਮ੍ਰਿਤ ਰਸ ਆਉਂਦਾ? ਬੋਲੋ ਜੇ ਆਉਂਦਾ ਤਾਂ। ਕਿਸੇ ਨੂੰ ਅੰਮ੍ਰਿਤ ਰਸ ਆਉਂਦਾ? ਤੋ ਭਾਈ ਇਸੇ ਤਰੀਕੇ ਨਾਲ ਹੀ ਭਾਵ ਤੂੰ ਮੇਰੇ ਮਨ ਨੂੰ ਅਡੋਲ ਰੱਖੇ, ਤੇਰਾ ਵਾਹਿਗੁਰੂ ਨਾਮ ਅੰਮ੍ਰਿਤ ਰਸ ਪੀਤਾ ਜਾ ਸਕਦਾ ਹੈ। ਦੋ ਦਸਮ ਦਵਾਰ ਚ ਵਾਹਿਗੁਰੂ ਮੈਨੂੰ ਗੁਰੂ ਨਾਨਕ ਪਾਤਸ਼ਾਹ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਮੱਤ ਤੇ ਦੇ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਮੱਤ ਦੇ ਕੇ ਮੇਰਾ ਕਮਜ਼ੋਰ ਮਨ ਮਾਇਆ ਵੱਲੋਂ ਅਡੋਲ ਰੱਖ। ਰਹਾਉ। ਗੁਰ ਕੇ ਬਾਣ ਤੀਰ ਬੱਜਰ ਕਲ ਛੇਦੀ ਵਿੰਨਿਆ ਗਿਆ। ਮਾਰ ਤੇ ਵਿਕਾਰ ਸਾਰੇ ਹੀ ਮਾਰਤੇ ਟੋਟਲ। ਗੁਰੂ ਨੇ ਬਾਣ ਮਾਰਿਆ, ਵਿੰਨਿਆ ਗਿਆ, ਮਰ ਗਿਆ, ਮਰ ਗਿਆ ਤੁਹਾਨੂੰ ਦੱਸਦਾ। ਪ੍ਰਗਟਿਆ ਪਦ ਪਰਗਾਸਾ। ਫਿਰ ਵਿੰਨਿਆ ਗਿਆ, ਮਰ ਗਿਆ, ਸੁਨ ਸਮਾਧ ਹੋ ਗਿਆ, ਤੇ ਫਿਰ ਕੀ ਹੋਇਆ? ਪ੍ਰਗਟਿਆ, ਪ੍ਰਗਟ ਹੋ ਗਿਆ। ਕਿਹੜਾ ਪਦ? ਗੁਰੂ ਸਾਹਿਬ ਵਾਹਿਗੁਰੂ ਦਾ ਪ੍ਰਕਾਸ਼ ਹੋ ਗਿਆ। ਵਾਹਿਗੁਰੂ ਦਾ ਪ੍ਰਕਾਸ਼ ਹੋ ਗਿਆ ਤੁਹਾਡੇ ਅੰਦਰ। ਸੱਤ ਦਿਨ ਪਤਾ ਨਹੀਂ ਲੱਗਣਾ ਹੈ ਪ੍ਰਕਾਸ਼ ਕਿੱਥੋਂ ਆਇਆ। ਉਹ ਤੇ ਫਿਰ ਮਗਰੋਂ ਪਤਾ ਕੀ ਲੱਗਣਾ, ਇਹ ਤਾਂ ਮੇਰਾ ਹੀ ਪ੍ਰਕਾਸ਼ ਹੈ, ਮੈਂ ਹੀ ਵਾਹਿਗੁਰੂ ਹਾਂ, ਛੋਟਾ ਵਾਹਿਗੁਰੂ ਮੈਂ ਹੀ ਹਾਂ, ਉਹਦਾ ਪੁੱਤਰ ਵਾਹਿਗੁਰੂ ਮੈਂ ਹੀ ਹਾਂ। ਸਰੀਰ ਤੋਂ ਉਹਦੇ ਰਹਿਣ ਲਈ ਘਰ, ਹਰਮੰਦਰ ਇਹ ਸਰੀਰ ਹੈ। ਹਾਂ, ਬਲੂਆ ਕੇ ਗ੍ਰਹਿ ਭੀਤਰ ਬਸੈ। ਇਹ ਤਾਂ ਰੇਤ ਦਾ, ਰੇਤ ਦੇ ਵਿੱਚ ਕੌਣ ਵਸ ਰਿਹਾ? ਬਲੂਆ ਹੁੰਦੀ ਰੇਤ, ਤੇ ਹਰਮੰਦਰ ਵਾਹਿਗੁਰੂ ਦਾ ਘਰ ਹੈ, ਸਰੀਰ ਹੈ। ਫਿਰ ਪਤਾ ਓਹੋ ਮੇਰੇ ਅੰਦਰ ਵਾਹਿਗੁਰੂ ਰਹਿ ਰਿਹਾ। ਹਾਂ, ਮੈਂ ਮਿੱਟੀ ਹਾਂ, ਮੈਂ ਖਤਮ ਹੋ ਜਾਣਾ ਇਹਨੇ ਸਰੀਰ ਨੇ, ਹਾਂ ਇਹਨੇ ਨਹੀਂ ਖਤਮ ਹੋਣਾ। ਜਿਹੜਾ ਮੇਰਾ ਵਾਹਿਗੁਰੂ ਹੈ ਨਾ ਅੰਦਰ ਮੇਰੇ ਰਹਿ ਰਿਹਾ, ਇਹ ਤਾਂ ਘਰ ਆ, ਅੱਜ ਵੀ ਇਹਨੇ ਮਿੱਟੀ ਦਾ ਘਰ ਆ, ਰੇਤਾ ਦਾ ਘਰ ਆ, ਇਹਨੇ ਗਿਰ ਜਾਣਾ। ਪਰ ਆਹ ਜਿਹੜਾ ਮੈਨੂੰ ਪ੍ਰਕਾਸ਼ ਹੋ ਗਿਆ, ਦਰਸ਼ਨ ਹੋ ਗਿਆ ਨਾ ਗੁਰੂ ਸਾਹਿਬ ਦੇ, ਇਹ ਮੇਰੇ ਅੰਦਰ ਹੀ ਆ, ਇਹਨੇ ਨਹੀਂ ਖਤਮ ਹੋਣਾ। ਇਹਦੀ ਕਿੰਨੀ ਉਮਰ ਆ? ਅੱਠ ਕਰੋੜ ਚਾਲੀ ਲੱਖ ਸਾਲ। ਗੁਰਸਿੱਖ ਲਈ ਕਿੰਨੀ ਉਮਰ ਆ? ਅਬਿਨਾਸ਼ੀ, ਅਰਬਾਂ ਸਾਲ। ਮਨਮੁਖ ਲਈ ਅੱਠ ਕਰੋੜ ਚਾਲੀ ਲੱਖ ਸਾਲ ਨਰਕਾਂ ਭੁਗਤ ਕੇ ਦੁਬਾਰਾ ਜਨਮ ਮਿਲਣਾ ਹੈ। ਤੋ ਜਿਸ ਗੁਰਸਿੱਖ ਅੰਮ੍ਰਿਤਧਾਰੀ ਨੇ ਸਤਿਗੁਰੂ ਗੁਰੂ ਨਾਨਕ ਪਾਤਸ਼ਾਹ ਦੇ ਸ਼ਬਦ ਸ੍ਰੀ ਗੁਰੂ ਗ੍ਰੰਥ ਸਾਹਿਬ ਰੂਪ ਤੀਰ ਨਾਲ ਕਰੜੀ ਮਨੋ ਕਲਪਨਾ ਵਿੰਨ੍ਹ ਲਈ, ਮਾਰਤੇ ਸਾਰੇ ਵਿਕਾਰ ਮਾਰਤੇ ਗੁਰੂ ਗ੍ਰੰਥ ਸਾਹਿਬ ਦੀ ਕਿਰਪਾ ਨਾਲ, ਸੋ ਮਨ ਦੀ ਵਿਕਾਰਾਂ ਵੱਲ ਦੀ ਦੌੜ ਭੱਜ ਰੋਕ ਲਈ, ਉਸਦੇ ਅੰਦਰ ਪ੍ਰਕਾਸ਼ ਪਦ ਪੈਦਾ ਹੋ ਜਾਂਦਾ ਹੈ। ਉਸਦੇ ਅੰਦਰ ਉਹ ਅਵਸਥਾ ਬਣ ਜਾਂਦੀ ਹੈ ਜਿੱਥੇ ਐਸਾ ਚਾਨਣ ਹੋ ਜਾਂਦਾ ਹੈ, ਰੱਬ ਦਾ ਚਾਨਣ ਹੋ ਜਾਂਦਾ ਹੈ, ਉਹ ਮਾਇਆ ਦੇ ਹਨੇਰੇ ਵਿੱਚ ਨਹੀਂ ਫਸਦਾ। ਸਖਤ ਅੰਧੇਰ ਜੇਵੜੀ, ਜੇਵੜੀ ਹੁੰਦਾ ਰੱਸੀ, ਸਖਤ ਹੁੰਦੀ ਮਾਇਆ, ਹਨੇਰ ਹੁੰਦਾ ਅਗਿਆਨਤਾ, ਭਰਮ ਮੈਨੇ ਭਟਕਣਾ। ਸਖਤ ਅੰਧੇਰ ਜੇਵੜੀ ਭਰਮ ਚੂਕਾ, ਸਭ ਖਤਮ ਹੋ ਗਿਆ। ਮਾਇਆ ਦਾ ਹਨੇਰੇ ਵਿੱਚ ਉਹ ਰੱਸੀ ਸੱਪ ਲੱਗਣ ਡਈ ਆ, ਮਤਲਬ ਡੱਸ ਲੈਂਦੀ ਹੈ ਨਾ ਮਾਇਆ। ਸਖਤ ਅੰਧੇਰ ਜੇਵੜੀ ਭਰਮ ਚੂਕਾ ਨਿਹਚਲ ਸ਼ਿਵ ਘਰ ਬਾਸਾ। ਸਿੱਧੀ ਬੜੀ ਗੱਲ ਹੈ। ਜਿਵੇਂ ਹਨੇਰੇ ਵਿੱਚ ਰੱਸੀ ਨੂੰ ਸੱਪ ਸਮਝਣ ਦਾ ਭੁਲੇਖਾ ਪੈ ਜਾਂਦਾ ਹੈ ਤੇ ਚਾਨਣ ਹੋਇਆਂ ਉਹ ਭੁਲੇਖਾ ਮਿਟ ਜਾਂਦਾ ਹੈ, ਤਿਵੇਂ ਮਾਇਆ ਦੇ ਪ੍ਰਭਾਵ ਰੂਪ ਹਨੇਰੇ ਵਿੱਚ ਵਿਕਾਰਾਂ ਨੂੰ ਹੀ ਸਹੀ ਜੀਵਨ ਸਮਝ ਲੈਣਾ ਭੁਲੇਖਾ ਹੈ। ਮੈਂ ਐਸ਼ ਕਰ ਰਿਹਾ, ਘੁੱਟ ਪੀ ਰਿਹਾ, ਮੈਂ ਤਾਂ ਬੜੀ ਐਸ਼ ਕਰ ਰਿਹਾ, ਮੇਰੇ ਦੋ ਚਾਰ ਗਰਲਫਰੈਂਡ ਹੈ, ਮੈਂ ਬੜੀ ਐਸ਼ ਕਰ ਰਿਹਾ, ਦਾੜ੍ਹੀ ਕੱਟੀ ਹੋਈ, ਸਿਰ ਮੁੰਨਿਆ ਹੋਇਆ, ਵੱਢੀ ਲੈਂਦਾ, ਝੂਠ ਬੋਲਦਾ, ਠੱਗੀ ਕਰਦਾ। ਤੋ ਕਹਿੰਦਾ ਮੈਂ ਬੜਾ ਖੁਸ਼ ਹਾਂ, ਬੜਾ ਖੁਸ਼ ਹਾਂ। ਉਹ ਵਿਕਾਰਾਂ ਨੂੰ ਹੀ ਸਹੀ ਜੀਵਨ ਸਮਝ ਲੈਂਦਾ। ਸਮਝ ਗਿਆ ਗੱਲ ਨੂੰ? ਇਹ ਭੁਲੇਖਾ ਵਾਹਿਗੁਰੂ ਨਾਮ ਜਪਣ ਦੇ ਚਾਨਣ ਨਾਲ ਮਿਟ ਜਾਂਦਾ ਹੈ। ਉਹ ਜੀਵਨ ਗਲਤ ਸੀ। ਤੇ ਉਸ ਅੰਮ੍ਰਿਤਧਾਰੀ ਗੁਰਸਿੱਖ ਦਾ ਨਿਵਾਸ ਸਦਾ ਆਨੰਦ ਰਹਿਣ ਵਾਲੇ ਵਾਹਿਗੁਰੂ ਦੇ ਘਰ ਸੱਚਖੰਡ ਨਿਵਾਸ ਹੋ ਜਾਂਦਾ ਹੈ। ਸ਼ਿਵ ਘਰ ਲਿਖਿਆ ਨਾ, ਸੱਚਖੰਡ ਚਲਾ ਜਾਂਦਾ ਹੈ ਉਹ। ਵਾਹਿਗੁਰੂ ਜੀ ਸ਼ਿਵ ਸਖਤ, ਦੋ ਗੱਲਾਂ ਲਿਖੀਆਂ ਨਾ, ਸ਼ਿਵ ਘਰ ਵਾਸਾ, ਸ਼ਿਵ ਵਾਸਾ ਹੋ ਗਿਆ। ਸ਼ਿਵ ਕੌਣ ਹੈ? ਵਾਹਿਗੁਰੂ। ਵਾਹਿਗੁਰੂ ਕੌਣ ਹੈ? ਗੁਰੂ ਨਾਨਕ। ਗੁਰੂ ਨਾਨਕ ਕੌਣ ਹੈ? ਪ੍ਰਕਾਸ਼। ਤੋ ਸੱਚਖੰਡ ਰਹਿੰਦੇ ਦੋ ਤਿੰਨੇ ਹੀ।
ਸੋ ਸ਼ਿਵ ਘਰ ਗੁਰੂ ਗ੍ਰੰਥ ਸਾਹਿਬ ਜੀ ਪ੍ਰਕਾਸ਼ ਤੇ ਦਸੇ ਪਾਤਸ਼ਾਹੀਆਂ ਸੱਚਖੰਡ। ਤੋ ਸ਼ਿਵ ਘਰ ਵਾਸਾ ਨਿਹਚਲ, ਨਿਹਚਲ ਸ਼ਿਵ ਘਰ ਪਰਮਾਨੈਂਟ, ਅਰਬਾਂ ਸਾਲ ਲਈ ਸੱਚਖੰਡ ਵਾਸਾ ਹੋ ਗਿਆ। ਕਿਆ ਬਾਤ ਹੈ, ਆਪਣਾ ਹੋਇਆ। ਤਦੇ ਕਿਹਾ ਸ਼ਬਦ ਵੱਲ ਜਾਓ, ਰੋਜ਼ ਡਾਇਰੀ ਤੇ ਨੋਟ ਕਰੋ, ਗੁਣ ਸਾਰੇ ਮੇਰੇ ਵਿੱਚ ਹੈਗੇ ਆ, ਮੈਂ ਬਾਰ-ਬਾਰ ਕਹਿ ਰਿਹਾ। ਤੋ ਵਿਕਾਰਾਂ ਨੂੰ ਸਹੀ ਜੀਵਨ ਸਮਝਦਾ ਭੁਲੇਖਾ ਚਾਨਣ ਨਾਲ ਮਿਟ ਜਾਂਦਾ ਹੈ। ਉਸਦਾ ਨਿਵਾਸ ਅਨੰਦਪੁਰ ਨਗਰੀ ਵਿੱਚ ਹੋ ਸੱਚਖੰਡ ਹੋ ਜਾਂਦਾ ਹੈ। ਤਿੰਨ ਬਿਨ ਬਾਨੇ, ਤਿੰਨ ਬਿਨ ਬਾਣੇ ਧਨੁਖ ਚੜਾਈਐ, ਇਹ ਜਗ ਬੇਦਿਆ ਭਾਈ। ਤੋ ਸੱਜਣ ਮੇਰੇ ਵਾਹਿਗੁਰੂ, ਮੇਰੇ ਵਾਹਿਗੁਰੂ ਦੇ ਪੁੱਤਰ, ਜਿਸ ਅੰਮ੍ਰਿਤਧਾਰੀ ਗੁਰਸਿੱਖ ਨੇ ਗੁਰੂ ਸ਼ਬਦ ਵਾਹਿਗੁਰੂ ਸਿਮਰਨ, ਵਾਹਿਗੁਰੂ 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 ਰੂਪ ਤੀਰ ਦਾ ਆਸਰਾ ਲਿਆ ਹੈ, ਉਸਨੇ ਮਾਨੋ ਤੀਰ ਕਮਾਨ ਚੜਾਉਣ ਤੋਂ ਬਿਨਾਂ ਹੀ ਇਸ ਜਗਤ ਨੂੰ ਵਿੰਨ੍ਹ ਲਿਆ, ਜਿੱਤ ਲਿਆ। ਮਨ ਜੀਤੇ ਜਗ ਜੀਤ, ਭਾਵ ਮਾਇਆ ਦਾ ਜ਼ੋਰ ਆਪਣੇ ਉੱਤੇ ਪੈਣ ਨਹੀਂ ਦਿੱਤਾ। ਦਹਿ ਦਿਸ ਬੂਡੀ ਪਵਨ ਝੁਲਾਵੈ, ਦਹਿ ਦਿਸ ਬੂਡੀ ਡੁੱਬ ਗਈ, ਪਵਨ ਝੁਲਾਵੈ ਡੋਰ ਰਹੀ ਲਿਵ ਲਾਈ। ਉਹ ਉਡਾ ਰਿਹਾ ਨਾ ਪਤੰਗ। ਤੇ ਦੁਨੀਆ ਦੇ ਕੰਮਕਾਰ ਰੂਪ ਹਵਾ ਉਸਦੀ ਜ਼ਿੰਦਗੀ ਦੀ ਗੁੱਡੀ ਭਾਵੇਂ ਵੇਖਣ ਮਾਤਰ ਦਸੀ ਪਾਸੀ ਉਡਾਉਂਦੀ ਹੈ, ਭਾਵ ਭਾਵੇਂ ਜੀਵਨ ਨਿਰਬਾਹ ਦੀ ਖਾਤਰ ਉਹ ਕਿਰਤਕਾਰ ਕਰਦਾ ਹੈ, ਪਰ ਉਸਦੀ ਜਿਹੜੀ ਸੁਰਤ ਦੀ ਡੋਰ ਹੈ ਨਾ, ਉਹ ਵਾਹਿਗੁਰੂ ਨਾਲ ਜੁੜੀ ਰਹਿੰਦੀ ਹੈ। ਦੁਨਿਆਵੀ ਬੰਦਾ ਲੱਗਦਾ, ਅਸੀਂ ਤਾਂ ਲੰਬਾ ਚੋਲਾ ਪਾ ਕੇ ਨੰਗੀਆਂ ਲੱਤਾਂ ਕਰਕੇ ਸੰਤ ਜੀ ਮਹਾਰਾਜ ਬਣ ਜਾਂਦੇ ਹਾਂ, ਨਰਕਾਂ ਜਾਣ ਦਾ ਬਣਾ ਲਿਆ। ਉਹ ਨੋਰਮਲ ਬੰਦਾ ਲੱਗਦਾ ਹੈ, ਇਹ ਤਾਂ ਸਾਰਾ ਦੁਨਿਆਵੀ ਬੰਦਾ ਕੰਮ ਕਾਰ ਕਰਦਾ ਲੱਗਦਾ ਇੱਦਾਂ, ਪਰ ਉਹਦੀ ਸੁਰਤ ਵਾਹਿਗੁਰੂ ਵਿੱਚ ਜੁੜੀ। ਉਨਮਨ ਮਸਤ ਹੋ ਗਿਆ, ਮਨੁਆ ਸੁੰਨ ਸਮਾਨਾ, ਸੁੰਨ ਸਮਾਨਾ ਆ ਗਿਆ। ਦੁਬਿਧਾ ਦੁਰਮਤ ਭਾਗੀ, ਉਸ ਅੰਮ੍ਰਿਤਧਾਰੀ ਗੁਰਸਿੱਖ ਦਾ ਮਨ ਬਿਰਹੋਂ ਅਵਸਥਾ ਵਿੱਚ ਜੁੜ ਗਿਆ। ਉਨਮਨ ਸੁਰਤੀ ਲੱਗ ਗਈ, ਟਿਕ ਗਿਆ। ਉਹ ਟਿਕ ਕੇ ਅਵਸਥਾ ਵਿੱਚ ਅੱਪੜ ਕੇ ਉਸ ਹਾਲਤ ਵਿੱਚ ਲੀਨ ਹੋ ਜਾਂਦਾ, ਸੱਚਖੰਡ ਜਾ ਕੇ ਲੀਨ ਹੋਣਾ ਹੈ। ਇੱਥੋਂ ਨਿਕਲ ਜਾਂਦਾ, ਸਰੀਰ ਛੱਡ ਜਾਂਦਾ, ਜਿੱਥੇ ਵਿਕਾਰਾਂ ਦੇ ਫੁਰਨੇ ਨਹੀਂ ਉੱਠਦੇ। ਸੱਚਖੰਡ ਕੋਈ ਫੁਰਨਾ ਨਹੀਂ ਹੁੰਦਾ। ਉਸਦੀ ਦੁਬਿਧਾ ਤੇ ਉਸਦੀ ਭੈੜੀ ਮਤ ਦੁਰਮਤ ਸਭ ਨਾਸ ਹੋ ਜਾਂਦੀ ਹੈ। ਕਹੋ ਕਬੀਰ ਅਨੁਭਵ ਇੱਕ ਦੇਖਿਆ, ਰਾਮ ਨਾਮ ਲਿਵ ਲਾਗੀ। ਦੇਖਿਆ, ਕਬੀਰ ਆਖਦਾ ਹੈ ਉਹਨੇ ਇੱਕ ਅਚਰਜ ਚਮਤਕਾਰ ਆਪਣੇ ਅੰਦਰ ਹੀ ਵੇਖ ਲਿਆ। ਚਮਤਕਾਰ ਹੋਇਆ ਨਾ, ਅਨੁਭਵ।
ਅਜੀਬ ਉਹਦੀ ਸੁਰਤ ਵਾਹਿਗੁਰੂ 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 ਨਾਮ ਵਿੱਚ ਜੁੜ ਜਾਂਦੀ, ਜੁੜ ਜਾਂਦੀ, ਜੁੜ ਗਈ ਤੇ ਗਿਆ ਸੱਚਖੰਡ। ਸਮਝ ਆ ਗਈ ਗੱਲ ਦੀ? ਸਾਰਾ ਸ਼ਬਦ ਕਿੱਦਾਂ ਨੋਟ ਕੀਤਾ ਕਿ ਟਾਈਮ ਵੱਲ ਦੇਖਦੇ ਹੋ? ਵਾਹਿਗੁਰੂ ਟਾਈਮ ਵੱਲ ਦੇਖਣਾ ਹੈ ਕਿ ਨੋਟ ਕਰਨਾ ਹੈ? ਗੁਰੂ ਸਾਹਿਬ ਬਖਸ਼ਿਸ਼ ਕਰਨ, ਬੜੀ ਉੱਚੀ ਅਵਸਥਾ ਦਾ ਸ਼ਬਦ ਹੈ। ਵਾਹਿਗੁਰੂ ਬਖਸ਼ਿਸ਼ ਕਰੇ, ਸਾਨੂੰ ਸਮਝ ਆ ਜਾਏ। ਆਪਾਂ ਰੋਜ਼ ਡਾਇਰੀ 'ਤੇ ਨੋਟ ਕਰ ਲਈਏ, ਇਹ ਅਵਸਥਾ ਸਾਨੂੰ ਵੀ ਬਖਸ਼ ਮੇਰੇ ਵਾਹਿਗੁਰੂ, ਸਾਨੂੰ ਵੀ ਸੱਚਖੰਡ ਦਿਖਾ ਦੇ, ਪ੍ਰਕਾਸ਼ ਕਰ ਦੇ, ਬਾਹਰ ਕੱਢ ਦੇ, ਸੁਣ ਸਮਾਧ ਕਰ ਦੇ, ਮਾਰ ਦੇ। ਵਾਹਿਗੁਰੂ ਬਖਸ਼ਿਸ਼ ਕਰ, ਬਖਸ਼ਿਸ਼ ਕਰ, ਬਖਸ਼ਿਸ਼ ਕਰ, ਬਖਸ਼ਿਸ਼ ਕਰ।